ਸਿੱਖਿਆ ਦੇ ਮੰਤਰੀ ਹਰਜੋਤ ਸਿੰਘ ਜੀ ਬੈਂਸ ਦੀ ਅਗਵਾਈ 'ਚ ਸਾਰਾ ਪੰਜਾਬ ਉਹ ਸਿੱਖਿਆ ਕ੍ਰਾਂਤੀ 'ਚ ਬੁਲੰਦੀਆਂ ਨੂੰ ਛੂਹ ਰਿਹਾ। ਉਸੇ ਤਹਿਤ ਹੀ ਸਾਰੇ ਪੰਜਾਬ 'ਚ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਚ ਆਈ ਹੈ, ਲਗਭਗ ਤਿੰਨ ਸਾਲ ਹੋ ਗਏ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਰਕਾਰ ਨੇ ਫੈਸਲਾ ਕੀਤਾ ਸੀਗਾ ਕਿ ਸਿੱਖਿਆ 'ਚ ਕ੍ਰਾਂਤੀ ਲੈ ਕੇ ਆਉਣਾ। ਅੱਜ ਮੈਂ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ dera baba nanak ਚ ਆਇਆ। ਮੇਰੇ ਨਾਲ ਚੇਅਰਮੈਨ ਸਾਹਿਬ ਆਏ ਨੇ, ਪ੍ਰਧਾਨ ਜੀ ਬੈਠੇ ਨੇ, ਉਹਨਾਂ ਦੀ ਸਮੁੱਚੀ ਟੀਮ ਬੈਠੀ ਹੈ, ਪ੍ਰਿੰਸੀਪਲ ਧਾਰੀਵਾਲ ਸਾਹਿਬ, ਉਹਨਾਂ ਦਾ ਸਮੁੱਚਾ ਸਟਾਫ, ਮੇਰੇ ਪੱਤਰਕਾਰ ਵੀਰ, ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਇੱਥੇ ਆਏ ਹੋ। ਮੇਰੇ ਤੋਂ ਪਹਿਲਾਂ ਪ੍ਰਿੰਸੀਪਲ ਸਾਹਿਬ ਨੇ ਬੜਾ ਜੋ ਸਰਕਾਰ ਵੱਲੋਂ ਬੱਚਿਆਂ ਨੂੰ ਵਜ਼ੀਫੇ ਮਿਲ ਰਹੇ ਨੇ, ਜਿਵੇਂ ਜਿਵੇਂ ਪੋਜੀਸ਼ਨਾਂ ਹਾਸਲਾਂ ਕਰਦੇ ਨੇ, ਉਹ ਜਿਹੜੇ ਫਾਊਂਡੇਸ਼ਨਾਂ ਜਾਂ ਐਨਜੀਓ ਬੱਚਿਆਂ ਦੀ ਸਪੋਰਟ ਕਰਦੇ ਨੇ, ਉਹਨਾਂ ਬਾਰੇ ਬੜੇ ਵਿਸਥਾਰ ਨਾਲ ਦੱਸਿਆ।
ਨਗਰ ਕੌਂਸਲ ਡੇਰਾ ਬਾਬਾ ਨਾਨਕ, ਸਰਦਾਰ ਹਰਮਿੰਦਰ ਸਿੰਘ ਜੀ।
ਮੈਂ ਪਿੱਛੇ ਵੀ ਸੀਨੀਅਰ ਸੈਕੰਡਰੀ ਸਕੂਲ ਬੁਆਏ ਚ ਹੋ ਕੇ ਆਇਆ। ਮੈਂ ਉੱਥੇ ਵੀ ਸਮੂਹ ਸਟਾਫ, ਜਿੰਨਾ ਵੀ ਐਜੂਕੇਸ਼ਨ ਦਾ ਪ੍ਰਿੰਸੀਪਲ, ਉਹਨਾਂ ਦਾ ਸਟਾਫ, ਚਾਹੇ ਪ੍ਰਾਇਮਰੀ ਸਕੂਲ ਦਾ ਟੀਚਰ ਸਾਹਿਬਾਨ ਨੇ, ਮੈਂ ਸਾਰਿਆਂ ਨੂੰ ਅੱਜ ਵਧਾਈ ਦੇ ਕੇ ਆਇਆ ਕਿ ਮੈਂ ਪਿਛਲੇ ਪੰਦਰਾਂ ਦਿਨ ਤੋਂ ਸਕੂਲਾਂ ਦੀ ਵਿਜ਼ਿਟ ਕਰ ਰਿਹਾ, ਪਰ ਮੈਨੂੰ ਕਿਸੇ ਵੀ ਟੀਚਰ ਨਾਲ ਕੋਈ ਗਿਲਵਾ ਨਹੀਂ। ਕਿਸੇ ਨੇ ਆਪਣੀ ਜ਼ਿੰਮੇਵਾਰੀ ਤੋਂ ਕਿਸੇ ਨੇ ਜ਼ਿੰਮੇਵਾਰੀ ਤੋਂ ਵੱਧ ਕੰਮ ਸਕੂਲਾਂ 'ਚ ਰਹਿ ਕੇ ਕਰਵਾਏ ਨੇ। ਇਸ ਗੱਲ ਸਾਰੇ ਟੀਚਰ ਜਿਹੜੇ ਇਸ ਗੱਲ ਦੀ ਵਧਾਈ ਦੇ ਪਾਤਰ ਨੇ।
ਅੱਜ ਪਿਛਲੇ ਤਿੰਨ ਸਾਲਾਂ ਦੌਰਾਨ ਜੋ ਸਕੂਲ ਦੀ ਅਪਗ੍ਰੇਡੇਸ਼ਨ ਲਈ ਗ੍ਰਾਂਟਸ ਪ੍ਰਾਪਤ ਹੋਈਆਂ ਸਨ, ਉਹਨਾਂ ਦਾ ਕੰਮ ਮੁਕੰਮਲ ਹੋਣ ਤੇ ਸਰਦਾਰ ਗੁਰਦੀਪ ਸਿੰਘ ਰੰਧਾਵਾ, ਹਲਕਾ ਵਿਧਾਇਕ dera baba nanak, ਇਸ ਸਕੂਲ ਵਿਖੇ ਉਹਨਾਂ ਸਕੀਮਾਂ ਦਾ ਉਦਘਾਟਨ ਕਰਨ ਲਈ ਪਹੁੰਚੇ ਸਨ। ਉਹਨਾਂ ਦੇ ਕੰਮ ਨੂੰ ਜਿਹੜਾ ਹੈਗਾ ਆ, ਸਾਡੀ ਇੱਕ ਬਾਊਂਡਰੀ ਵਾਲ ਸੀਗੀ, ਉਹਦੀ ਰੀਕਨਸਟਰਕਸ਼ਨ ਹੋਈ ਔਰ ਸੱਤ ਕਮਰਿਆਂ ਦੀ ਅਪਗ੍ਰੇਡੇਸ਼ਨ ਹੋਈ। ਉਹਨਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਲੋਕ ਅਰਪਿਤ ਕਰਨ ਉਹ ਆਏ ਸਨ ਅਤੇ ਅਸੀਂ ਸਰਕਾਰ ਦਾ ਦੇ ਧੰਨਵਾਦੀ ਹਾਂ ਕਿ ਉਹ ਸਕੂਲਸ ਦੀ ਅਪਗ੍ਰੇਡੇਸ਼ਨ ਲਈ ਲਗਾਤਾਰ ਕੰਮ ਕਰ ਰਹੀ ਹੈ।
ਔਰ ਅੱਜ ਦੇ ਸਮਾਗਮ ਦੌਰਾਨ ਅਸੀਂ ਆਪਣੇ ਜਿਹੜੇ ਫਾਈਨਲ ਐਗਜ਼ਾਮਸ ਵਿੱਚ ਬੱਚੇ ਫਸਟ ਆਏ ਸਨ, ਫਸਟ ਪੋਜੀਸ਼ਨ ਲੈਣ ਵਾਲੇ ਬੱਚੇ, ਉਹਨਾਂ ਦਾ ਵੀ ਸਨਮਾਨ ਕਰਨਾ ਸੀ, ਉਹਨਾਂ ਨੂੰ ਆਨਰ ਕਰਨਾ ਸੀ। ਤਾਂ ਇਸ ਲਈ ਅਸੀਂ ਪੇਰੈਂਟਸ ਵੀ ਬੁਲਾਏ ਸਨ ਔਰ ਉਹਨਾਂ ਬੱਚਿਆਂ ਨੂੰ ਜਿਹੜੇ ਹੈਗੇ ਪ੍ਰਾਈਜ਼ਸ ਤਕਸੀਮ ਕੀਤੇ ਗਏ। ਜਿਹੜੇ ਬੱਚੇ ਸਾਡੇ ਐਨ ਐਮ ਐਮ ਐਸ ਵਿੱਚ ਜਿਹੜੇ ਹੈਗੇ ਸਕਾਲਰਸ਼ਿਪ ਜਿਨ੍ਹਾਂ ਨੇ ਜਿੱਤੀ ਹੈ ਇਮਤਿਹਾਨ ਦੇ ਬੇਸਿਸ ਤੇ, ਉਹਨਾਂ ਦਾ ਵੀ ਜਿਹੜਾ ਹੈਗਾ ਆ ਵਿਸ਼ੇਸ਼ ਸਨਮਾਨ ਕੀਤਾ ਗਿਆ। ਅਤੇ ਅੱਜ ਪਹੁੰਚੇ ਹੋਏ ਸਾਰੇ ਨਵੀਂ ਮਾਰਕੀਟ, ਸੌਰੀ, ਮਿਊਨਿਸਪਲ ਕਮੇਟੀ ਜਿਹੜੀ ਹੈਗੀ ਹੈ ਬਣੀ ਹੈ, ਉਹਨਾਂ ਦੇ ਮੈਂਬਰਸ, ਐਮ ਸੀ ਸਾਹਿਬਾਨ ਪਹੁੰਚੇ ਸਨ, ਪ੍ਰਧਾਨ ਸਾਹਿਬ ਪਹੁੰਚੇ ਸਨ, ਤਾਂ ਉਹਨਾਂ ਦਾ ਸਕੂਲ ਦੇ ਸਟਾਫ ਅਤੇ ਪੂਰੀ ਐਸ ਐਮ ਸੀ ਵੱਲੋਂ ਜਿਹੜਾ ਹੈਗਾ ਆ ਸਵਾਗਤ ਕੀਤਾ ਗਿਆ ਔਰ ਅੱਗੇ ਤੋਂ ਸਕੂਲ ਦਾ ਜਿਹੜਾ ਆ ਸਹਿਯੋਗ ਕਰਨ ਲਈ, ਸਕੂਲ ਨੂੰ ਹੋਰ ਬੁਲੰਦੀਆਂ ਵੱਲ ਲੈ ਕੇ ਜਾਣ ਲਈ ਯੋਗਦਾਨ ਪਾਉਣ ਲਈ ਉਹਨਾਂ ਦਾ ਧੰਨਵਾਦ ਵੀ ਕੀਤਾ ਗਿਆ।
ਮੈਡਮ, ਸਕੂਲ ਦੇ ਬੱਚਿਆਂ ਨੂੰ ਅਤੇ ਮਾਪਿਆਂ ਨੂੰ ਕੀ ਸੰਦੇਸ਼ ਦੇਣਾ?
ਸਕੂਲ ਦੇ ਬੱਚਿਆਂ ਲਈ ਜਿਹੜਾ ਹੈ ਇਹੀ ਹੈ ਕਿ ਇਹ ਸਾਡੀ ਕਰਮ ਭੂਮੀ ਹੈ, ਸਕੂਲ ਹੀ ਸਾਡੀ ਅਸਲ ਕਰਮ ਭੂਮੀ ਹੈ। ਇੱਥੇ ਅਸੀਂ ਜਿੰਨੀ ਮਿਹਨਤ ਕਰਦੇ ਜਾਵਾਂਗੇ, ਜਿਹੜੀਆਂ ਕਦਰਾਂ ਕੀਮਤਾਂ ਅਸੀਂ ਸਿੱਖਾਂਗੇ, ਇਹ ਤਾਂ ਉਮਰ ਸਾਡੇ ਨਾਲ ਸਾਥ ਨਿਭਾਉਣਗੀਆਂ। ਇੱਥੇ ਅਸੀਂ ਮਿਹਨਤ ਕਰਦੇ ਚੱਲੀਏ ਔਰ
ਲਗਭਗ ਜਿਹੜਾ ਪੰਜਾਬ 'ਚ ਸਿੱਖਿਆ 'ਚ ਕ੍ਰਾਂਤੀ ਆਈ ਹੈ, ਉਹਦੇ ਸਬੰਧ 'ਚ ਅੱਜ ਚਾਰ ਸਕੂਲਾਂ ਦਾ ਉਦਘਾਟਨ ਜਿਹੜਾ ਉਹ ਕੀਤਾ ਹੈ। ਸਭ ਤੋਂ ਪਹਿਲਾਂ ਨਿੱਕੋਸਰਾਂ 'ਚ ਮਿਡਲ ਸਕੂਲ ਔਰ ਪ੍ਰਾਇਮਰੀ ਸਕੂਲ ਇਕੱਠੇ ਸੀਗੇ, ਉਹਨਾਂ ਦੀ ਚਾਰ ਦੀਵਾਰੀ ਤਾਂ ਕਲਾਸਰੂਮ ਜਿੰਨੇ ਬਣੇ ਨੇ ਉਹਨਾਂ ਦਾ। ਉਸ ਤੋਂ ਬਾਅਦ ਖੋਦੇ ਬੇਟ ਹੈ, ਤਾਂ boys school, senior secondary school boys and girls Dera Baba Nanak 'ਚ ਮੈਂ ਅੱਜ ਆਇਆ। ਸਭ ਤੋਂ ਪਹਿਲਾਂ ਜਦੋਂ ਵੀਹ ਸੌ ਬਾਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਸ ਤੋਂ ਪਹਿਲਾਂ ਇੱਕ ਬੜਾ ਵੱਡਾ ਨਾਅਰਾ ਪੰਜਾਬ ਦੇ ਲੋਕਾਂ ਨੂੰ ਦਿੱਤਾ ਸੀਗਾ ਆਪਾਂ ਕਿ ਸਰਕਾਰ ਬਣਨ ਤੋਂ ਬਾਅਦ ਸਿੱਖਿਆ 'ਚ ਜਿਹੜੀ ਕ੍ਰਾਂਤੀ ਆ, ਹੈਲਥ 'ਚ ਸਿਸਟਮ ਨੂੰ ਠੀਕ ਕਰਾਂਗੇ, ਸਿੱਖਿਆ ਦੇ ਸਿਸਟਮ ਨੂੰ ਠੀਕ ਕਰਾਂਗੇ, ਚਾਹੇ ਲਾਈਟ ਦਾ ਸਿਸਟਮ ਹੋਵੇ ਉਹ ਠੀਕ ਕਰਾਂਗੇ, ਚਾਹੇ ਕਰਪਸ਼ਨ ਦਾ ਹੋਵੇ ਉਹ ਪੰਜਾਬ ਦੇ ਲੋਕਾਂ ਨੂੰ ਇਹਦੇ ਤੋਂ ਨਿਜਾਤ ਦਵਾਈ ਜਾਊਗੀ। ਜਿਸ ਤਰ੍ਹਾਂ ਦੀ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੀ ਅਗਵਾਈ ਸਰਕਾਰ ਚੱਲਦੀ, ਹਰਜੋਤ ਸਿੰਘ ਜੀ ਬੈਂਸ ਜਿਹੜੇ ਅੱਜ ਸਿੱਖਿਆ ਮੰਤਰੀ ਨੇ, ਉਹਨਾਂ ਦੇ ਅਗਵਾਈ 'ਚ ਪੂਰੇ ਪੰਜਾਬ 'ਚ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਜਿਹੜੇ ਪਿਛਲੇ ਦੋ ਤਿੰਨ ਸਾਲ ਤੋਂ ਜਿੰਨੇ ਵੀ ਗ੍ਰਾਂਟਸ ਆਪਾਂ ਸਕੂਲਾਂ ਨੂੰ ਦਿੱਤੀ ਹੈ, ਜਿੰਨਾ ਵੀ ਆਏ ਹੁਣ ਤੱਕ ਕਲਾਸਰੂਮ ਬਣੇ ਹੋਣ, ਚਾਹੇ ਡੈਸਕ ਹੋਏ, ਚਾਹੇ ਕੁਛ ਵੀ ਸਕੂਲ ਦੀ ਜਿਹੜੀ ਬਾਉਂਡਰੀ ਵਾਲ ਉਹ ਹੋਏ, ਉਹਦੇ ਸਬੰਧ 'ਚ ਜਿਹੜੇ ਉਦਘਾਟਨ ਜਿਹੜੇ ਉਹ ਹੋ ਰਹੇ ਨੇ ਪੰਜਾਬ 'ਚ। ਉਸੇ ਤਹਿਤ ਹੀ ਅੱਜ ਮੈਂ ਡੇਰਾ ਬਾਬਾ ਨਾਨਕ 'ਚ। ਦੇਖੋ ਜੀ, ਮੇਰੇ ਡੇਰਾ ਬਾਬਾ ਨਾਨਕ ਕਨਸਟੀਚੁਐਂਸੀ 'ਚ ਇੱਕ ਸੌ ਬਹੱਤਰ ਸਕੂਲ ਨੇ ਜਿਨ੍ਹਾਂ ਦੇ ਉਦਘਾਟਨ ਹੋਏ ਨੇ। ਤਾਂ ਪਿਛਲੇ ਲੰਮੇ ਸਮੇਂ ਤੋਂ ਕਾਫੀ ਦਿਨਾਂ ਤੋਂ ਉਦਘਾਟਨ ਜਿਹੜੇ ਹੋ ਰਹੇ ਨੇ, ਅੱਜ ਚਾਰ ਸਕੂਲਾਂ ਦੇ ਉਦਘਾਟਨ ਜਿਹੜੇ ਅੱਜ ਹੋਏ ਆ।
ਰੰਧਾਵਾ ਸਾਹਿਬ, ਕੁਝ ਲੋਕ ਜਿਹੜੇ ਹੈਗੇ ਨੇ ਵਾਤਾਵਰਨ ਪ੍ਰੇਮੀ ਨੇ ਤੇ ਦਰਖਤ ਲਗਾਉਂਦੇ ਨੇ ਹਰ ਸਾਲ, ਤੇ ਗੁੱਜਰ ਭਾਈਚਾਰੇ ਦੇ ਜਿਹੜੇ ਲੋਕ ਨੇ ਉਹ ਦਰਖਤ ਖਰਾਬ ਕਰਦੇ ਨੇ। ਕੋਈ ਠੋਸ ਉਪਰਾਲੇ ਚੁੱਕਣੇ ਚਾਹੀਦੇ?
ਦੇਖੋ ਜੀ, ਬਹੁਤ ਵੱਡੀ ਤੁਸੀਂ ਇਹ ਗੱਲ ਕੀਤੀ ਅੱਜ। ਮੈਂ ਤੁਹਾਡੇ ਚੈਨਲ ਨਾਲ ਇਹ ਗੱਲ ਕਰ ਦਿੰਦਾ ਚਾਹੁੰਦਾ ਕਿ ਇਸ ਵਾਰ ਸੈਸ਼ਨ ਜਦੋਂ ਚੱਲਿਆ, ਉਹਦੇ 'ਚ ਇੱਕ ਮਤਾ ਪਾਸ ਹੋਇਆ, ਜਿਹੜਾ ਕਾਨੂੰਨ ਬਣੇਗਾ ਇਸ ਤੋਂ ਬਾਅਦ ਜਿੰਨੇ ਵੀ ਸੜਕਾਂ ਦੇ ਦੁਆਲੇ ਇਨਕਰੋਚਮੈਂਟ ਹੋਈ ਆ, ਚਾਹੇ ਉਹ ਜ਼ਿਮੀਂਦਾਰਾਂ ਨੇ ਇਨਕਰੋਚਮੈਂਟ ਕਰ ਲਈ, ਉਹ ਸਾਰੀ ਇਨਕਰੋਚਮੈਂਟ ਖਤਮ ਕਰਾਂਗੇ। ਔਰ ਜਿਹੜੀ ਸੜਕਾਂ ਦੇ ਦੁਆਲੇ ਜਿਹੜੇ ਉਹ ਬੈੱਡ ਬਣੇ ਸੀਗੇ, ਲੋਕਾਂ ਨੇ ਆਪਣੀ ਜ਼ਮੀਨ 'ਚ ਲਾ ਲਏ, ਉਹਨਾਂ ਨੂੰ ਛੁਡਾ ਕੇ ਉਹਦੇ ਤੇ ਜਿਹੜੇ ਰੁੱਖ ਜਿਹੜੇ ਨੇ ਉਹਨਾਂ ਤੇ ਲਵਾਏ ਵੀ ਜਾਣਗੇ। ਔਰ ਉਹਦੇ ਨਾਲ ਜਿਹੜਾ ਐਕਸੀਡੈਂਟ ਦਾ ਉਹਦਾ ਬਹੁਤ ਤੱਕ ਕੰਟਰੋਲ ਵੀ ਜਿਹੜਾ ਉਹਨਾਂ 'ਚ ਹੋ ਜਾਏਗਾ, ਕਿਉਂ ਕ੍ਰਾਸਿੰਗ ਜਿਹੜੀ ਆ ਉਹਦੀ ਹੁੰਦੀ ਨਹੀਂ ਜਦੋਂ ਉਹਨਾਂ ਨੇ ਬੈੱਡ ਜਿਹੜੇ ਵੱਢ ਲਏ ਨੇ ਸਾਈਡਾਂ ਤੋਂ। ਇਸ ਕਰਕੇ ਉਹਦਾ ਵੀ ਬਹੁਤ ਜਲਦੀ ਜਿਹੜਾ ਕਾਨੂੰਨ ਜਿਹੜਾ ਬਣਨ ਜਾ ਰਿਹਾ।